ਸਤਿ ਸ਼੍ਰੀ ਅਕਾਲ। ਅਸੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਅੰਮ੍ਰਿਤਸਰ ਦਸ ਦੀ ਦਸਤਾਰ ਦੀ ਵੀਡੀਓ। ਇਹ ਵੀਡੀਓ ਦੇ ਸਾਡੀ ਗਿਆਰਾਂ ਲੜੀ ਦਸਤਾਰ ਹੈ ਤੇ ਕਈ ਸਾਡੇ ਵੀਰਾਂ ਨੇ ਸਾਨੂੰ ਕਿਹਾ ਸੀ ਕਿ ਅੰਮ੍ਰਿਤਸਰ ਦਸਤਾਰ ਦੀ ਭਾਜੀ ਵੀਡੀਓ ਲੈ ਕੇ ਆਓ, ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਠੀਕ ਹੈ, ਪਹਿਲੇ ਅਸੀਂ ਦੇਖੋ ਵੀਡੀਓ ਦੇ ਵਿੱਚ ਅਸੀਂ ਪਹਿਲੇ ਲੜ ਦੇ ਦੋ ਲੜ ਬਣਾਏ ਨੇ ਤੇ ਲਾਸਟ ਵਾਲਾ ਲੜ ਦਾ ਅਸੀਂ ਇੱਕ ਲੜ ਬਣਾਇਆ, ਬਾਕੀ ਸਾਰੇ ਲੜ ਦੋ ਦੋ ਬਣਾਏ ਨੇ। ਠੀਕ ਹੈ, ਤੇ ਲੜ ਨੂੰ ਆਪਾਂ ਮੋਟਾ ਰੱਖਿਆ ਹੈ ਪਹਿਲੇ ਲੜ ਨੂੰ ਤੇ ਉਹਦੇ ਲੜ ਦਾ ਦੂਜਾ ਲੜ ਬਣਾਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਲੜ ਦੇ ਵਿੱਚ ਤੁਹਾਨੂੰ ਕੋਈ ਵੀ ਪੁੱਛਣਾ ਗਿੱਛਣਾ ਕੁਛ ਵੀ ਹੋਵੇ, ਤੁਸੀਂ ਉੱਪਰ ਦਿੱਤੇ ਨੰਬਰ 'ਤੇ six two eight zero nine 'ਤੇ six seven two five six 'ਤੇ ਕਾਲ ਕਰ ਸਕਦੇ ਹੋ। ਤੁਸੀਂ ਸਾਨੂੰ ਪੁੱਛ ਸਕਦੇ ਹੋ ਦਾ ਸਾਨੂੰ ਕੋਈ ਵੀ ਤੁਹਾਨੂੰ ਦਸਤਾਰ ਰਿਲੇਟਡ ਕੋਈ ਵੀ ਕੁਐਸਚਨ ਹੋਵੇ, ਕੁਛ ਵੀ ਹੋਵੇ, ਤੁਸੀਂ ਸਾਨੂੰ WhatsApp 'ਤੇ ਜ਼ਰੂਰ ਦੱਸਿਓ ਜਾਂ ਸਾਨੂੰ ਕਾਲ ਕਰਕੇ ਜ਼ਰੂਰ ਦੱਸ ਸਕਦੇ ਹੋ ਤੇ ਤੁਸੀਂ ਉੱਪਰ ਦਿੱਤਾ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਉੱਪਰ ਅਸੀਂ ਲੜ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਅੰਗੂਠੇ ਆਪਾਂ ਉਂਗਲਾਂ ਦੇ ਨਾਲ ਆਪਾਂ ਲੜ ਪਿੱਛੇ ਤੱਕ ਲੈ ਕੇ ਘੁਮਾ ਲੈ ਕੇ ਆਉਣਾ ਹੈ, ਜੋ ਕਿ ਸਾਡਾ ਲੜ ਉੱਪਰੋਂ ਵੀ ਸਾਫ਼ ਹੋਵੇ। ਠੀਕ ਹੈ, ਪਹਿਲੇ ਲੜ ਦੇਖੋ ਦੋ ਲੜ ਬਣਾਏ ਨੇ। ਪਹਿਲੇ ਅਸੀਂ ਲੜ ਦੇ ਵਿੱਚ ਉਂਗਲ ਨਾਲ, ਅੰਗੂਠੇ ਦੇ ਨਾਲ ਆਪਾਂ ਵਿੱਚੋਂ ਉਂਗਲ ਨਾਲ ਲੜ ਕੱਢਿਆ ਹੈ, ਤੁਸੀਂ ਦੇਖ ਸਕਦੇ ਹੋ। ਥੱਲੇ ਵਾਲਾ ਲੜ ਵੀ ਅਸੀਂ ਹਲਕਾ ਉੱਪਰ ਮੋਟਾ ਕਰਕੇ ਲਗਾ ਦਿੱਤਾ ਹੈ ਤੇ ਉਸੇ ਲੜ ਦੇ ਉੱਤੇ ਹੀ ਲਗਾ ਦਿੱਤਾ ਕਿ ਬਾਅਦ ਵਿੱਚ ਅਸੀਂ ਬਾਜ਼ ਦੇ ਸਿਲਾਈ ਦੇ ਨਾਲ ਅਸੀਂ ਦੇਖੋ ਤੁਸੀਂ ਮੋਟਾ ਕਰ ਸਕਦੇ ਹਾਂ, ਕਰ ਰਹੇ ਹਾਂ ਸਿਲਾਈ। ਬਾਅਦ ਵਿੱਚ ਤੁਸੀਂ ਸਿਲਾਈ ਦੇ ਨਾਲ ਅਸੀਂ ਮੋਟਾ ਕਰਨਾ ਹੈ ਲੜ ਨੂੰ। ਤੁਸੀਂ ਵੀਡੀਓ ਦੇ ਵਿੱਚ ਤੁਸੀਂ ਦਸਤਾਰ ਤੋਂ ਕੁਝ ਸਿੱਖਿਆ ਹੋਵੇ, ਜੋ ਤੁਹਾਨੂੰ ਕੁਝ ਵੀ A to Z ਕੁਝ ਵੀ ਤੁਸੀਂ ਦੇਖਿਆ ਹੋਵੇ, ਤੁਸੀਂ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ। ਠੀਕ ਹੈ, ਤੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਤੁਸੀਂ ਸਾਰੇ ਲਾਈਕ ਕਰਕੇ, ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਨੂੰ ਟਾਈਮ ਟੂ ਟਾਈਮ ਵੀਡੀਓ ਮਿਲਦੀਆਂ ਰਹਿਣ ਤੇ ਉਹ ਬੈਲ ਆਈਕਨ ਨੂੰ ਵੀ ਨੱਪਿਆ ਕਰੋ। ਠੀਕ ਹੈ, ਤੁਹਾਨੂੰ ਵੀਡੀਓ ਟਾਈਮ ਟੂ ਟਾਈਮ ਮਿਲਦੀਆਂ ਰਹਿਣਗੀਆਂ। ਤੇ ਲੁਧਿਆਣੇ ਦੇ ਵਿੱਚ ਅਸੀਂ ਆਫਲਾਈਨ ਵੀ ਸਿਖਾਉਂਦੇ ਹਾਂ, ਜੇ ਕੋਈ ਇੰਟਰਸਟਿਡ ਵੀਰ ਹੋਵੇ ਤੁਸੀਂ ਆਫਲਾਈਨ ਸਿੱਖ ਸਕਦੇ ਹੋ। ਫਿਰ ਤੁਸੀਂ ਦੂਜਾ ਲੜ ਵੀ ਉਸੇ ਤਰ੍ਹਾਂ ਲਗਾਇਆ ਹੈ, ਹਲਕਾ ਉਸ ਨੂੰ ਨੀਚੇ ਲਗਾਉਣਾ ਹੈ, ਜੋ ਕਿ ਬਾਅਦ ਵਿੱਚ ਤੁਹਾਨੂੰ ਉਹਦੇ ਵਿੱਚ ਲੜ ਦੀ shape ਬਣੇ, ਕਿਉਂਕਿ ਇਹ ਪਟਿਆਲਾ ਸ਼ਾਹੀ shape ਦੇ ਵਿੱਚ ਹੈ। ਠੀਕ ਹੈ ਜੀ, ਕਿਉਂਕਿ ਇੱਕ ਲੜ ਆਪਣਾ ਸਾਈਡ ਤੋਂ ਕਲਗੀ ਲੜ ਤੋਂ ਉੱਪਰੋਂ ਲੜ ਹੁੰਦੇ ਨੇ ਜੀ ਤੇ ਦੂਸਰੀ ਸਾਈਡ ਥੱਲੇ ਲੜ ਨੀਚੇ ਨੂੰ ਹੁੰਦੇ ਨੇ। ਠੀਕ ਹੈ, ਤੇ ਕਈ ਵੀਰਾਂ ਨੂੰ ਆਪਾਂ ਦੱਸਣਾ ਚਾਹਾਂਗੇ, ਅਸੀਂ ਇਸ ਚੀਜ਼ ਨੂੰ ਦਸਤਾਰ ਦੀ ਵਰਡ ਤਾਂ ਵਰਤਦੇ ਹਾਂ ਕਿ ਇਹਦੇ ਵਿੱਚ ਦਸ ਲੜੀ ਦਸਤਾਰ ਹੈ। ਦਸ ਲੜੀ ਦਸਤਾਰ ਨੂੰ ਹੀ ਆਪਾਂ ਦਸਤਾਰ ਵਰਤ ਵਰਤ ਵਰਡ ਵਰਤਦੇ ਹਾਂ। ਠੀਕ ਹੈ, ਤੇ ਜੋ ਛੇ ਲੜੀ ਹੈ, ਕੁਛ ਲੜ ਹੈ, ਉਹ ਉਹਨੂੰ ਆਪਾਂ ਅਸੀਂ ਪੱਗ ਪੱਗ ਵਰਡ ਯੂਜ਼ ਕਰਦੇ ਹਾਂ ਉਹਨਾਂ ਵਾਸਤੇ। ਤੇ ਜੇ ਦਸ ਲੜਾਂ ਵਾਲੀ ਦਸਤਾਰ ਨੂੰ ਆਪਾਂ ਦਸ ਤਾਰ ਦਸ ਤਾਰਾਂ ਵਾਲੀ ਦਸਤਾਰ ਕਹਿੰਦੇ ਹਾਂ।
ਤੁਹਾਨੂੰ ਵੀਡੀਓ ਦੇ ਵਿੱਚ ਕੁਛ ਵੀ ਚਾਹੀਦਾ ਹੋਵੇ, ਤੁਸੀਂ ਸਾਨੂੰ ਕਿਸੇ ਵੀ ਪ੍ਰਕਾਰ ਦੀ ਪੱਗ ਦੀ shape, ਪੱਗ ਦੀ ਕਿਸੇ ਵੀ ਮੋਰਨੀ, ਲੜਾਂ ਵਾਲੀ, ਵਟਾਂ ਵਾਲੀ, ਕਿਸੇ ਸਿੰਗਰ ਵਾਂਗੂ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਦਸਤਾਰ ਦੀ ਵੀਡੀਓ ਚਾਹੀਦੀ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਅਸੀਂ ਤੁਹਾਨੂੰ ਕਮੈਂਟ ਦੇ ਵੇਖ ਕੇ ਅਸੀਂ ਉਹ ਵੀਡੀਓ ਨੂੰ ਜਲਦ ਤੋਂ ਜਲਦ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਲੜ ਅਸੀਂ ਸਾਰੇ ਇੱਕ ਸੇਮ ਲਗਾ ਰੱਖ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਿੱਛੋਂ ਆਪਾਂ ਹਲਕਾ ਲੜ ਖੋਲ੍ਹ ਲੈਣਾ ਹੈ। ਸੋ ਕਈ ਵਾਰੀ ਲੜ ਆਪਾਂ ਬਣਾਉਂਦੇ ਹਾਂ ਅਤੇ ਛੋਟਾ ਪੈ ਜਾਂਦਾ ਹੈ, ਲੜ ਖੋਲ੍ਹ ਲੈਣਾ ਹੈ। ਵਜ੍ਹਾ ਤੁਹਾਨੂੰ ਦੱਸਦਾ ਲਾਸਟ ਤੱਕ ਕੀ ਵਜ੍ਹਾ ਹੈ। ਅਤੇ ਲੜ ਦੀ ਜਿਹੜੀ ਆਪਾਂ ਲੜਾਂ ਦੀ ਗੈਪ ਰੱਖ ਰਹੇ ਹਾਂ, ਸਾਰਾ ਸੇਮ ਰੱਖਣਾ ਹੈ। ਆਪਾਂ ਅੱਗੋਂ ਵੀ ਜਿੱਥੋਂ ਲੜ ਨਿਕਲਦੇ ਨੇ ਉੱਥੋਂ ਵੀ ਆਪਾਂ ਸਫਾਈ ਰੱਖਣੀ ਹੈ, ਜੋ ਕਿ ਲੜ ਤੁਹਾਨੂੰ ਦਿਖਦੇ ਰਹਿਣ ਕਿ ਆਪਾਂ ਉੱਥੋਂ ਨਿਕਲਦੇ ਨੇ। ਦਸਤਾਰ ਦੇ ਬੇਸ ਦੇ ਵਿੱਚ ਅਸੀਂ ਸਾਈਡ 'ਤੇ ਕੱਪੜਾ ਰੱਖਿਆ ਹੈ, ਜੋ ਕਿ ਸਾਡੀ shape ਨੂੰ ਬਣਵਾਉਂਦਾ ਹੈ, ਠੀਕ ਹੈ। ਤੁਸੀਂ ਤੁਹਾਨੂੰ ਇਸ ਚੀਜ਼ ਦੀ ਬੇਸ ਦੀ ਵੀਡੀਓ ਵੀ ਚਾਹੀਦੀ ਹੋਵੇ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ, ਪੁੱਛ ਕਹਿ ਸਕਦੇ ਹੋ, ਅਸੀਂ ਤੁਹਾਡੇ ਵਾਸਤੇ ਜਲਦ ਤੋਂ ਜਲਦ ਲੈ ਕੇ ਆਵਾਂਗੇ। ਸਾਨੂੰ ਬਹੁਤ ਸਾਰੇ ਆਫਲਾਈਨ ਆਫਲਾਈਨ ਵੀ ਵੀਰ ਕਹਿੰਦੇ ਰਹਿੰਦੇ ਨੇ ਸਾਨੂੰ ਇਹ ਰੰਗ ਦੀ ਦਸਤਾਰ ਦੀ ਵੀਡੀਓ ਲੈ ਕੇ ਆਓ। ਸੋ ਸਾਨੂੰ ਔਨਲਾਈਨ ਵੀ ਤੁਸੀਂ ਕਹਿ ਸਕਦੇ ਹੋ, ਕਈ ਕਹਿੰਦੇ ਵੀ ਨੇ, ਠੀਕ ਹੈ। ਤੁਹਾਡੇ ਵਾਸਤੇ ਜਲਦੀ ਹੀ ਲੈ ਕੇ ਆਵਾਂਗੇ ਜੋ ਵੀ ਵੀਡੀਓ ਹੋਏਗੀ। ਪੰਜਵਾਂ ਲੜ ਵੀ ਅਸੀਂ ਉਸ ਤਰ੍ਹਾਂ ਹੀ ਲਗਾਇਆ ਹੈ।
ਅਸੀਂ ਬਾਜ ਹੌਲੀ ਹੌਲੀ ਸਾਫ਼ ਵੀ ਕਰਦੇ ਰਹਿਣਾ ਹੈ ਬਾਜ ਦੀ ਸਿਲਾਈ ਦੇ ਨਾਲ, ਜੋ ਕਿ ਸਾਡੇ ਲੜ ਕੁਝ ਮੋਟੇ ਪਤਲੇ ਬਰਾਬਰ ਹੋ ਜਾਣ। ਲੜਾਂ ਦੇ ਵਿੱਚ ਘੱਟੋ ਘੱਟ ਨਹੀਂ ਤੁਹਾਡਾ ਡੇਢ ਉਂਗਲ ਦਾ ਗੈਪ ਹੋਣਾ ਚਾਹੀਦਾ ਹੈ, ਇੱਕ ਉਂਗਲ ਦਾ ਗੈਪ ਤਾਂ ਘੱਟੋ ਘੱਟ ਹੋਣਾ ਹੀ ਚਾਹੀਦਾ ਹੈ, ਅੱਧੀ ਉਂਗਲ ਤੋਂ ਵੱਧ, ਠੀਕ ਹੈ। ਸੋ ਜੋ ਤੁਹਾਡੀ ਬਾਅਦ ਵਿੱਚ ਲੜ ਬਣਨ ਦੇ ਵਿੱਚ ਦਿੱਕਤ ਨਹੀਂ ਆਵੇਗੀ। ਲਾਸਟ ਵਾਲਾ ਜਿਹੜਾ ਅਸੀਂ ਲੜ ਹੈ, ਅਸੀਂ ਇਹਨੂੰ ਸਿੰਗਲ ਹੀ ਲਗਾਵਾਂਗੇ। ਉਹ ਅਸੀਂ ਗੱਠ ਮਾਰੀ ਹੋਈ ਸੀ ਲੜ ਦੇ ਵਿੱਚ ਅਤੇ ਉਹ ਅਸੀਂ ਖੋਲ੍ਹੀ ਹੈ। ਤੁਸੀਂ ਕਿਸੇ ਵੀ ਪ੍ਰਕਾਰ ਦੀ ਦਸਤਾਰ ਦੀ ਵੀਡੀਓ ਤੁਸੀਂ ਸਾਨੂੰ ਕਹੋਗੇ, ਅਸੀਂ ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਵਾਂਗੇ। ਤੁਹਾਨੂੰ ਸਾਡੀ ਦਸਤਾਰ ਦੀ ਵੀਡੀਓ ਵਿੱਚ ਕੋਈ ਕਮੀ ਜਾਂ ਪੇਸ਼ੀ ਜਾਂ ਕੁਛ ਵਧੀਆ ਬੈਨੀਫਿਟ ਦਿਖਿਆ ਹੋਵੇ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਜੋ ਕਿ ਸਾਨੂੰ ਪਤਾ ਲੱਗੇ ਸਾਡੀ ਮੋਟੀ ਸਾਡੀ ਵੀਡੀਓ ਨੂੰ ਵਧੀਆ ਲੋਕ ਸਬਸਕ੍ਰਾਈਬ ਕਰ ਰਹੇ ਨੇ। ਤੁਹਾਨੂੰ ਪਿੱਛੇ ਥੋੜ੍ਹਾ ਪਿੱਛੇ ਥੋੜ੍ਹੀ ਵੀਡੀਓ 'ਚ ਤੁਹਾਨੂੰ ਮੈਂ ਕਿਹਾ ਸੀ ਕਿ shape ਵਾਲੀ ਗੱਲ, ਆਹ ਦੇਖੋ, ਅਸੀਂ ਲੜ ਬਣਾਇਆ ਹੋਇਆ ਸੀ ਅਤੇ shape ਬਣ ਗਈ। ਜੇ ਲੜ ਆਪਾਂ ਨਹੀਂ ਛੱਡਦੇ ਤਾਂ ਉਹਨੇ shape ਨਹੀਂ ਖੜ੍ਹੀ ਹੋਣਾ ਸੀ। ਇਹ ਛੋਟੀ ਛੋਟੀ ਚੀਜ਼ਾਂ ਨੇ, ਪਹਿਲਾਂ ਜਦੋਂ ਆਪਾਂ ਥੋੜ੍ਹਾ ਧਿਆਨ ਰੱਖਦੇ ਹਾਂ ਅਤੇ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਨਹੀਂ ਆਉਂਦੀ। ਉੱਪਰੋਂ ਵੀ ਅਸੀਂ ਲੜ ਕਰ ਲੈਂਦੇ ਹਾਂ ਜੇ ਲੜ ਥੋੜ੍ਹਾ ਮੋਟਾ ਹੋ ਜਾਏ।
ਫਿਰ ਅਸੀਂ ਬਾਅਦ ਉਂਗਲਾਂ ਦੇ ਨਾਲ, ਉਂਗਲ ਤੇ ਅੰਗੂਠੇ, ਇਹ ਦੋ ਚੀਜ਼ਾਂ ਨਾਲ ਆਪਾਂ ਪਿੰਚ ਕਰਨੇ ਲੜ, ਜਿਵੇਂ ਅਸੀਂ ਚੁੰਡੀ ਭਰਦੇ ਹਾਂ ਉਹ ਚੀਜ਼ ਆਪਾਂ ਕਰਨੀ ਹੈ ਤੇ ਪਿੱਛੇ ਤੱਕ ਲੈ ਕੇ ਜਾਣੇ ਜੋ ਕਿ ਸਾਡੇ ਲੜ ਰੈਡੀ ਹੋ ਜਾਣ ਤੇ ਅਟਰੈਕਟਿਵ ਲੱਗਣਗੇ। ਠੀਕ ਹੈ ਜੀ। ਤੇ ਵੀਡੀਓ ਇਸ ਤੱਕ ਲੈ ਕੇ ਆਉਣ ਦਾ ਤੁਹਾਡਾ ਧੰਨਵਾਦ ਤੇ ਨਵੀਂ ਨਵੀਂ ਵੀਡੀਓ ਲਈ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਤੇ ਲਾਈਕ ਕਰ ਸਕਦੇ ਹੋ। Okay, thank you so much.